ਸਾਡੀ ਬੇਟੀ ਪਰਨੀਤ ਕੌਰ ਜਿਹੜੀ ਪਿਛਲੇ ਸਮੇਂ ਕੈਨੇਡਾ ਗਈ ਛੇ ਕੁ ਮਹੀਨੇ ਪਹਿਲਾਂ, ਉੱਥੇ ਥੋੜ੍ਹੀ ਜਿਹੀ ਬਿਮਾਰੀ ਦੇ ਨਾਲ ਉਸ ਦੀ ਮੌਤ ਹੋਈ ਪਿਛਲੀ ਪੱਚੀ ਚੌਵੀ ਤਰੀਕ ਨੂੰ। ਅੱਜ ਉਸ ਦੀ ਡੈੱਡ ਬੋਡੀ ਆਈ ਹੈ। ਪਿੰਡ ਵਿੱਚ ਸਾਡੇ ਵਿੱਚ ਬਹੁਤ ਸੋਗ ਹੈ, ਬੜਾ ਦੁੱਖ ਦੇ ਨਾਲ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਬੜਾ ਸਹਿ ਤੇ ਕਿਆ ਕਸ਼ਟ ਹੈ। ਸਰਦਾਰ ਸਰਬੀਰ ਸਿੰਘ ਸੱਤੀ ਉਹਨਾਂ ਦੀ, ਜਿਹਨਾਂ ਦੀ ਬੇਟੀ ਹੈ, ਉਹਨਾਂ ਦੇ ਪਰਿਵਾਰ ਤੇ ਗੁਰਵੀਰ ਸਿੰਘ ਉਹਨਾਂ ਦੇ, ਸਿਕੰਦਰ ਸਿੰਘ, ਤਿੰਨੇ ਭਰਾਵਾਂ ਤੇ ਬੜਾ ਦੁੱਖ ਆਇਆ, ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕਹਿਣ ਨੂੰ ਕੋਈ ਲਫ਼ਜ਼ ਨਹੀਂ ਹੈਗੇ ਕਿ ਪਰਿਵਾਰ ਇੰਨੇ ਸੰਕਟ ਦੇ ਵਿੱਚ ਹੈ।
ਪਰਿਵਾਰ ਦੇ ਹਾਲਾਤ?
ਪਰਿਵਾਰ ਦੇ ਹਾਲਾਤ ਬਹੁਤ ਚੰਗਾ ਪਰਿਵਾਰ ਹੈ ਜੀ, ਵਧੀਆ ਜ਼ਮੀਨ ਜਾਇਦਾਦ ਆ, ਬਰਸਰੇ ਜਾਇਦਾਦ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬੱਚੀ ਪੜ੍ਹਾਈ ਵਾਸਤੇ ਗਈ ਸੀ। ਇੱਕ ਬੱਚੀ ਇਹਨਾਂ ਦੀ ਗੁਰਬੀਰ ਸਿੰਘ ਦੀ ਵੀ ਪਹਿਲਾਂ ਗਈ ਹੈ, ਚਾਰ ਦਿਨ ਦਾ ਦੋਨੇ ਭੈਣਾਂ ਦਾ ਫਰਕ ਹੈ ਜਾਣ ਦਾ। ਉੱਥੇ ਇਹਨਾਂ ਦੇ ਹੋਰ ਵੀ ਰਿਲੇਟਿਵ ਸੀਗੇ ਤੇ ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹੀ ਹੋਣਾ ਜੀ।
ਇਸ ਬਾਰੇ ਕੁਝ ਕਹਿਣ ਨੂੰ ਕੋਈ ਸ਼ਬਦ ਹੀ ਹੈ ਨਹੀਂ। ਬੜੀ ਛੋਟੀ ਉਮਰ 'ਚ ਬੱਚੀ ਦਾ ਇਸ ਤਰ੍ਹਾਂ ਚਲੇ ਜਾਣਾ ਪਰਿਵਾਰ ਵਾਸਤੇ, ਸਾਰੇ ਨਗਰ ਵਾਸਤੇ ਬੜੀ ਦੁਖੀ ਖਬਰ ਹੈ ਇਹ। ਇਸ ਖਬਰ ਨੇ ਮਨ ਨੂੰ ਝੰਜੋੜ ਕੇ ਰੱਖਤਾ ਹੈ। ਸੋ ਬਹੁਤਾ ਕੁਛ ਤਾਂ ਨਹੀਂ ਕਹਿਣਾ ਚਾਹੁੰਦਾ ਮੈਂ, ਪਰ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਪਰਿਵਾਰ ਨੂੰ ਬਲ ਬਖਸ਼ਣ ਤੇ ਭਾਣਾ ਮੰਨਣ ਦਾ ਬਸ ਤਾਕਤ ਬਖਸ਼ਣ। ਦੇਖੀ ਨਹੀਂ ਜਾਂਦੇ ਹਾਲਾਤ ਜਿਹੜੇ ਉਹਨਾਂ ਦੇ ਪਰਿਵਾਰ ਦੇ ਨੇ। ਇੰਨਾ ਛੋਟਾ ਜਿਹਾ ਫੁੱਲ ਹੱਥੋਂ ਚਲੇ ਜਾਣਾ ਬਹੁਤ ਹੀ ਮੰਦਭਾਗੀ ਚੀਜ਼ ਹੈ।